ਤਾਂ ਦੇਖ ਲਾ।
ਇਹ ਕਿੱਥੋਂ ਕੱਟੂ ਯਾਰ?
ਐਂ ਤਾਂ ਝਾਕ ਲੈਂਦਾ ਮਗਰ ਟਰਾਲੀ ਸੀ।
ਉਹ ਜਾ ਯਾਰ ਦਾ trector ਯਾਰ ਭੈਣ ਚੋ।
ਕਈ ਵਾਰੀ ਨਾ ਤੂੜੀ ਵਗੈਰਾ ਢੋਣ ਵੇਲੇ ਦੇਖੋ ਤੁਸੀਂ ਵੀ ਰਾਹਾਂ ਦੇ ਵਿੱਚ ਟੋਏ ਬਹੁਤ ਜ਼ਿਆਦਾ ਨੇ ਅਤੇ ਇਕੱਲੀ ਮਸ਼ੀਨਰੀ ਦਾ ਕਸੂਰ ਨਹੀਂ ਹੁੰਦਾ ਅਤੇ ਟੋਏ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ ਰਾਹਾਂ ਦੇ ਵਿੱਚ, ਅਤੇ ਇਸ ਕਰਕੇ ਕਿੱਲੀਆਂ ਵਗੈਰਾ ਨਿਕਲ ਜਾਂਦੀਆਂ ਨੇ, ਪਿੰਨ ਵਗੈਰਾ ਵੀ ਟੁੱਟ ਜਾਂਦੇ ਨੇ। ਅਤੇ ਆਪਾਂ ਵੇਖੋ ਤੁਸੀਂ ਉਹ ਸਾਹਮਣੇ ਧੂੜ ਜਿੱਥੇ ਉੱਡ ਰਹੀ ਹੈ, ਉੱਥੇ ਮੇਰੇ ਖਿਆਲ 'ਚ ਵੀ ਟਰਾਲੀ ਹੈ ਜਿਹੜੀ ਟਰੈਕਟਰ ਦੇ ਮਗਰੋਂ ਨਿਕਲ ਚੁੱਕੀ ਹੈ। ਅਤੇ ਆਜੋ ਆਪਾਂ ਜਾ ਕੇ ਦੇਖਦੇ ਹਾਂ। ਤੁਸੀਂ ਵੇਖੋ ਵੀ ਆਹ ਟਰਾਲੀ ਦੀ ਹੁੱਕ ਨਿਕਲ ਚੁੱਕੀ ਹੈ,
ਆਹ ਦੇਖ ਲਓ ਬਾਈ, ਆਹ ਨੌਜਵਾਨ ਭੇਜਿਆ ਸੀ ਆਹ ਟਰਾਲੀ ਦੇ ਮੂੰਹ ਤੇ,
ਜਿਹੜੀ ਕਿ ਕਈ ਵਾਰੀ ਟਰੈਕਟਰ ਉਖਲੀਆਂ 'ਚ ਵੱਜਦਾ ਗਾ ਅਤੇ ਪਿੰਨ ਵਗੈਰਾ ਕਿੱਲੀਆਂ ਵਗੈਰਾ ਨਿਕਲ ਜਾਂਦੀਆਂ।
ਆਹ ਆ ਵਿੱਚ ਅੰਦਰ ਮੋਟਰ ਹੀ ਕੱਢਤਾ।
ਤੁਸੀਂ ਵੇਖੋ ਵੀ ਆਹ ਜਿਹੜੀ ਟਰਾਲੀ ਦੀ ਹੁੱਕ ਸੀ, ਉਖਲੀਆਂ ਵਗੈਰਾ ਵਿੱਚ ਵੱਜ ਕੇ ਇਹਦੇ ਮਗਰ ਬੈਕ ਸਾਈਡ ਪਿੰਨ ਪਾਈ ਹੋਈ ਸੀ, ਉਹ ਨਿਕਲ ਚੁੱਕੀ ਹੈ।
ਦੇਖ ਲਾ, ਐਂ ਤਾਂ ਝਾਕ ਲੈਂਦਾ ਮਗਰ ਟਰਾਲੀ ਸੀ। ਸ਼ਾਹ।
ਅਤੇ ਆਜੋ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੇ ਕਿ ਇਹ ਆਪਣੇ ਰਾਹ ਦੇ ਵਿੱਚ ਜੇਕਰ ਆਪਾਂ ਮਸ਼ੀਨਰੀ ਨੂੰ ਹੌਲੀ ਚਲਾਵਾਂਗੇ ਤਾਂ ਉਹਦੇ ਵਿੱਚ ਆਪਣਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ, ਕਿਉਂਕਿ ਮਸ਼ੀਨਰੀ ਜਿਹੜੀ ਹੈ ਉਹ ਵੀ ਹਿਸਾਬ ਸਿਰ ਨਾਲ ਹਿਸਾਬ ਸਿਰ ਦੀ ਆਪਾਂ ਤੋਰ ਕੇ ਲਿਜਾਈਏ ਤਾਂ ਕੁਛ ਪਰਸੈਂਟ ਬਚਤ ਰਹਿ ਸਕਦੀ ਹੈ ਆਪਣੀ। ਬਾਕੀ ਰਾਹਾਂ ਦਾ ਧਿਆਨ ਰੱਖਣਾ ਵੀ ਆਪਣਾ ਬਣਦਾ ਗਾ, ਉਖਲੀਆਂ ਵਗੈਰਾ ਆਪਾਂ ਖੁਦ ਵੀ ਸਾਫ਼ ਕਰ ਸਕਦੇ ਹਾਂ। ਅਤੇ ਆ ਜਾਓ ਆਪਾਂ ਹੁਣ ਖੇਤ ਪਹੁੰਚ ਚੁੱਕੇ ਸੀ ਅਤੇ ਇੱਥੇ ਵੀ ਜਿਹੜੀ ਆਪਣੀਆਂ ਪਰਾਲੀ ਦੀਆਂ ਵੱਡੀਆਂ ਵੱਡੀਆਂ ਕਪੈਨ ਨੇ ਢਿਗਾਂ ਲਾਈਆਂ ਹੁੰਦੀਆਂ ਨੇ, ਜਿੱਥੇ ਮੰਨ ਕੇ ਚੱਲੋ ਉਹ ਦਾਣੇ ਪਾਉਂਦੀ ਹੈ, ਇੱਕ ਥਾਂ ਰੋਕ ਕੇ ਉਹ ਬੈਕ ਸਾਈਡ ਆ ਪਰਾਲੀ ਜ਼ਿਆਦਾ ਕੱਢ ਦਿੰਦੀ ਹੈ ਅਤੇ ਉੱਥੇ ਵੱਡੀਆਂ ਵੱਡੀਆਂ ਬਣ ਜਾਂਦੀਆਂ ਨੇ ਪਰਾਲੀ ਦੇ ਢਿਗਾਂ।
ਐ ਗਾੜਨਾ ਭਰ ਦੇ, ਆ ਢੇਰੀਆਂ ਜਿਹੀਆਂ ਖਿਲਾਰ ਦੇ, ਆ ਜਿੱਥੇ ਦਾਣੇ ਪਾਏ ਆ। ਬਾਹ ਪਤਲੀਆਂ ਕਰ ਦੇ ਦਾਣੇ ਵਾਲਾ ਥਾਂ, ਫੇਰ ਹੀ ਉਹ ਹੋ ਜਾਂਦਾ, ਚੋਕ ਚਾਕ ਹੋ ਜਾਂਦੀ ਮਸ਼ੀਨ।
ਅਤੇ ਇਹਨਾਂ ਨੂੰ ਵੀ ਆਪਾਂ ਕਈ ਵਾਰੀ ਘੋਲ ਕਰ ਜਾਂਦੇ ਹਾਂ, ਜਦੋਂ ਮਸ਼ੀਨ ਆਉਂਦੀ ਹੈ ਉਹਦੇ ਵਿੱਚ ਇੱਕਦਮ ਵੱਜਦੀ ਹੈ ਅਤੇ ਇੱਕਦਮ ਰੁੱਗ ਲੈ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੀ ਕਿ ਚੋਕ ਹੋ ਜਾਂਦੀ ਹੈ ਮਸ਼ੀਨ।
ਹੁਸ਼ਿਆਰ ਆ
ਅਤੇ ਇਸ ਕਰਕੇ ਇਹਨਾਂ ਨੂੰ ਖਿਲਾਰਨਾ ਬਹੁਤ ਜ਼ਰੂਰੀ ਬਣਦਾ ਗਾ, ਕਿਉਂਕਿ ਕੰਮ ਸਾਰਾ ਦਸ ਵੀਹ ਮਿੰਟਾਂ ਦਾ ਹੁੰਦਾ ਗਾ ਅਤੇ ਵਾਧਾ ਜ਼ਿਆਦਾ ਵੱਧ ਜਾਂਦਾ ਕਈ ਵਾਰ ਜਦੋਂ ਮਸ਼ੀਨ ਚੋਕ ਹੋ ਜੇ।
ਫਿਰ ਕਈ ਨਹੀਂ ਕੰਮ ਕਰਦੀ, ਥਾਂ ਖਿਲਾਰ ਦੇ ਯਾਰ, ਐਵੇਂ ਕਲੱਚ ਜਿਹਾ ਦੇਣਾ ਪੈਂਦਾ ਫਿਰ ਔਖਾ ਹੋ
ਅਤੇ ਇਸ ਕਰਕੇ ਆਪਾਂ ਜਿਹੜਾ ਇਹਨਾਂ ਨੂੰ ਖਿਲਾਰਨ ਵਾਸਤੇ ਤੁਸੀਂ ਵੇਖੋ ਵੀ ਆਪਣੇ ਹੱਥ ਦੇ ਵਿੱਚ ਕੋਈ ਤੰਗਲੀ ਜਾਂ ਹੈਰੋ ਨਹੀਂ ਹੈਗੀ।
ਆਹ ਵੀ ਖਿਲਾਰ ਦੇ, ਦੋ ਕੁ ਰਹਿ ਗਈਆਂ। ਆਏ ਬਾ ਮਾੜਾ ਮਾੜਾ ਜਿਹਾ ਬਾਜੇ ਇੰਨੇ ਬਹੁਤ।
ਜੇ ਆਪਾਂ ਤੰਗਲੀ ਅਤੇ ਹੈਰੋ ਨਾਲ ਖਿਲਾਰਾਂਗੇ ਉਹਦੇ ਨਾਲ ਇੰਨਾ ਵਧੀਆ ਨਹੀਂ ਖਿਲਰਦਾ ਹੈਗਾ। ਅਤੇ ਆਪਾਂ ਇੱਕ ਸਾਫ਼ ਟੰਬਾ ਚੱਕਿਆ ਹੋਇਆ ਹੈਗਾ, ਉਹਦੇ ਨਾਲ ਇਹਨੂੰ ਜਿੱਥੋਂ ਤੱਕ ਮਰਜ਼ੀ ਆਪਾਂ ਖਿਲਾਰ ਸਕਦੇ ਹਾਂ, ਟੰਬਾ ਹੌਲਾ ਗਾ। ਅਤੇ ਇੱਧਰ ਮਸ਼ੀਨ ਜਿਹੜੀ ਚੱਲ ਰਹੀ ਹੈ ਤੂੜੀ ਵਾਲੀ, ਅਤੇ ਇਸ ਵਾਹਣ ਦੇ ਵਿੱਚ ਲਾਂਗਾ ਘੱਟ ਸੀ, ਇਸ ਕਰਕੇ ਮਸ਼ੀਨ ਰੈਲੀ ਚੱਲ ਰਹੀ ਹੈ। ਤੂੜੀ ਦਾ ਜਿਹੜਾ ਸੀਜ਼ਨ ਹੈ ਹੁਣ ਲਾਸਟ ਪੁਆਇੰਟ 'ਤੇ ਚੱਲ ਰਿਹਾ ਬਿਲਕੁਲ, ਬਸ ਦੋ ਤਿੰਨ ਦਿਨ ਚਾਰ ਦਿਨ ਹੋਰ ਤੂੜੀ ਬਣੇਗੀ ਸਾਰੇ ਕਿਤੇ, ਸਾਰੇ ਪੰਜਾਬ ਵਿੱਚੋਂ ਤੂੜੀ ਜਿਹੜੀ ਮੁਕੰਮਲ ਤੌਰ 'ਤੇ ਤੂੜੀ ਦਾ ਸੀਜ਼ਨ ਖਤਮ ਹੋ ਜਾਵੇਗਾ ਇਸ ਤੋਂ ਬਾਅਦ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੌਸਮ ਵੀ ਬਹੁਤ ਵਧੀਆ ਸਾਫ਼ ਚੱਲ ਰਿਹਾ ਅੱਜ ਕੱਲ੍ਹ। ਪਹਿਲਾਂ ਕਾਫੀ ਦਿਨ ਮੌਸਮ ਖਰਾਬ ਰਿਹਾ।
ਮਸ਼ੀਨ ਦੇ ਨਾਲ ਧਿਆਨ ਰੱਖਣ ਯੋਗ ਗੱਲਾਂ ਜਿਹੜੀਆਂ ਆਪਣੀਆਂ, ਆਪਾਂ ਪਾਣੀ ਵਗੈਰਾ ਦਾ ਪ੍ਰਬੰਧ ਜ਼ਰੂਰੀ ਹੁੰਦਾ ਕਰਨਾ। ਇਸ ਕਰਕੇ ਆਪਾਂ ਇਹਦੇ ਜਿਹੜੀ ਬੈਕ ਸਾਈਡ ਟਰਾਲੀ ਦੇ ਟੰਗਣ ਵਾਸਤੇ ਪਾਣੀ ਲੱਗਿਆ ਹੋਇਆ ਹੈਗਾ ਅਤੇ ਮਸ਼ੀਨ ਦੇ ਵੀ ਆਪਾਂ ਲਾਗੇ ਪਾਣੀ ਰੱਖਿਆ ਹੋਇਆ ਹੈਗਾ ਢੋਲੀਆਂ ਵਗੈਰਾ ਭਰ ਕੇ। ਇਹ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਜਿਹੜਾ ਬੇਫਾਲਤੂ ਨੁਕਸਾਨ ਹੋਣੋਂ ਉਹਦਾ ਬਚਾਅ ਹੋ ਜਾਂਦਾ ਗਾ। ਕਈ ਵਾਰ ਪਰਮਾਤਮਾ ਨਾ ਕਰੇ ਅੱਗ ਦੀ ਚੰਗਿਆੜੀ ਵਗੈਰਾ ਪੈ ਜਾਂਦੀ ਹੈ ਅਤੇ ਉਸ ਕਰਕੇ ਮਸ਼ੀਨ ਦੇ ਲਵੇ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ। ਕ੍ਰੋਸ ਵਗੈਰਾ ਗਰਮ ਹੋ ਜਾਂਦੇ ਨੇ ਅਤੇ ਉਹਨਾਂ ਦਾ ਵੀ ਖਾਸ ਧਿਆਨ ਰੱਖਣਾ ਜ਼ਰੂਰੀ ਹੈਗਾ। ਅਤੇ ਆਪਾਂ ਜਿਹੜੀ ਟਰਾਲੀ ਅਜੇ ਭਰੀ ਨਹੀਂ, ਟਰੈਕਟਰ ਨੂੰ ਨਾਲ ਨਾਲ ਤੋਰ ਰਹੇ ਰਹੇ ਹਾਂ ਅਤੇ ਲਗਭਗ ਟਰਾਲੀ ਪੱਚੀ ਤੋਂ ਅਠਾਈ ਮਿੰਟਾਂ ਦੇ ਵਿੱਚ ਭਰ ਜਾਂਦੀ ਹੈ। ਨੋਰਮਲ ਰੇਸ 'ਤੇ ਜ਼ਿਆਦਾ ਵੀ ਰੇਸ ਨਹੀਂ ਕਰਨੀ ਪੈਂਦੀ, ਸੋਲਾਂ ਸਤਾਰਾਂ ਸੌ ਚੱਕਰ 'ਤੇ। ਅਤੇ ਜਿਹੜਾ ਇਹ ਤੂੜੀ ਦਾ ਤੁਸੀਂ ਦੇਖ ਰਹੇ ਹੋ ਡਾਂਗਾ ਘੱਟ ਹੈਗਾ, ਤਿੰਨ ਸੌ ਤਿੰਨ ਕਣਕ ਹੈ। ਵਾਹਣ ਜਿਹੜਾ ਆਪਾਂ ਇਹਦੇ 'ਚੋਂ ਮਿੱਟੀ ਵਗੈਰਾ ਚੱਕੀ ਹੋਈ ਸੀ, ਇਸ ਕਰਕੇ ਇਹਦਾ ਡਾਂਗਾ ਘੱਟ ਹੈਗਾ। ਵੈਸੇ ਤਿੰਨ ਸੌ ਤਿੰਨ ਕਣਕ ਐਤਕੀ ਬਹੁਤ ਸੋਹਣੀ ਨਿਕਲੀ, ਇੱਕ ਸੌ ਸਤਾਸੀ ਬਹੁਤ ਸੋਹਣੀ ਨਿਕਲੀ ਹੈ, ਅੱਠ ਸੌ ਛੱਬੀ ਵੀ ਠੀਕ ਠਾਕ ਬਹੁਤ ਵਧੀਆ ਨਿਕਲੀ ਹੈ ਜੀ। ਕਣਕਾਂ ਸਾਰੀਆਂ ਐਤਕੀ ਬਹੁਤ ਵਧੀਆ ਨਿਕਲਦੀਆਂ ਨੇ, ਜਿੰਨੀਆਂ ਵੀ ਵਰਾਇਟੀਆਂ ਨੇ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਕਿ ਮੌਸਮ ਬਹੁਤ ਵਧੀਆ ਐਤਕੀ ਅਨੁਕੂਲ ਬਣਿਆ ਰਿਹਾ ਕਣਕਾਂ ਦੇ, ਠੰਡ ਵਧੀਆ ਪਈ ਹੈ। ਗਰੀਸ ਵਗੈਰਾ ਮਸ਼ੀਨ ਨੂੰ ਦੇਣਾ ਬਹੁਤ ਜ਼ਰੂਰੀ ਹੁੰਦਾ। ਉਹ ਲਗਭਗ ਆਪਾਂ ਸੁਬਾਹ ਸੁਬਾਹ ਇਹਨੂੰ ਗਰੀਸ ਕਰ ਦਿੰਦੇ ਹਾਂ ਇੱਕ ਵਾਰੀ, ਅਤੇ ਉਸ ਤੋਂ ਬਾਅਦ ਸ਼ਾਮ ਨੂੰ ਕੋਈ ਟੁੱਟ ਭੱਜ ਜੋ ਵੀ ਚੈਕਿੰਗ ਆਪਾਂ ਕਰਨੀ ਹੁੰਦੀ ਉਹ ਚੈੱਕ ਕਰਕੇ ਸੁਬਾਹ ਫੇਰ ਆਪਾਂ ਦੂਸਰੇ ਦਿਨ ਗਰੀਸ ਇਹਨੂੰ ਕਰ ਦੇਣਾ ਹੁੰਦਾ ਗਾ। ਅਤੇ ਇਸ ਤੋਂ ਬਾਅਦ ਆਪਾਂ ਮੱਕੀ ਦੀ ਬਿਜਾਈ ਸ਼ੁਰੂ ਕਰਨੀ ਹੈ ਜੀ। ਇਸ ਵਾਹਣ ਨੂੰ ਵਾਹ ਕੇ ਵੱਟਾਂ ਵਗੈਰਾ ਬਣਾ ਕੇ ਆਪਾਂ ਪਸ਼ੂਆਂ ਵਾਸਤੇ ਚਾਰੇ ਵਾਸਤੇ ਮੱਕੀ ਦੀ ਬਿਜਾਈ ਕਰਨੀ ਹੈ। ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਅਤੇ ਤੁਹਾਨੂੰ ਖੇਤੀਬਾੜੀ ਸੰਬੰਧੀ ਆਪਾਂ ਸਾਰੀ ਵੀਡੀਓ ਦਿਖਾਇਆ ਕਰਾਂਗੇ। ਧੰਨਵਾਦ ਜੀ।